ਚਾਰ ਰੋ ਵਾਲੀ ਮਸ਼ੀਨ ਦੇ ਵਿੱਚ ਜੇ ਇਹਨੂੰ ਕਨਵਰਟ ਕਰਨਾਗਾ, ਇਸੇ ਮਸ਼ੀਨ ਨੂੰ ਆਪਾਂ ਐਸ ਮਸ਼ੀਨ ਵਾਂਗੂ ਬਣਾ ਸਕਦੇ ਹਾਂ। ਇਹਦੇ ਉੱਤੇ ਹਾਈਡ੍ਰੋਲਿਕ ਸਿਸਟਮ ਮਸ਼ੀਨ ਦਾ ਆਪਦਾ ਹੈਗਾ, tractor ਦੇ ਡਿਸਟ੍ਰੀਬਿਊਟਰ ਦੇ ਨਾਲ ਤੁਹਾਨੂੰ ਇਹਨੂੰ ਜੋੜਨ ਦੀ ਜ਼ਰੂਰਤ ਨਹੀਂ ਹੈਗੀ। ਮਤਲਬ ਇਦਾਂ ਲੱਗਦਾ ਆਪਾਂ ਨੂੰ ਵੀ ਟੋਕਾ ਵਧੀਆ ਨਹੀਂ ਹੋ ਰਿਹਾ, ਆਪਾਂ ਇਹਦੇ ਜਿਹੜੇ ਮਤਲਬ ਉਹ ਤਿੱਖੇ ਕਰਨੀਆਂ ਨੇਗੀਆਂ ਛੁਰੀਆਂ ਇਹਦੀਆਂ, ਤਾਂ ਉਹ ਤੁਸੀਂ ਤਿੱਖੀਆਂ ਕਰ ਸਕਦੇ ਹੋ। ਸਾਰੀ ਮਸ਼ੀਨ ਆ ਜਿਹੜੀ ਬੈਲਟਾਂ ਤੇ ਹੈ। ਲਗਾਤਾਰ ਆਪਾਂ ਲਿਫਟ ਦੇ ਉੱਤੇ ਓਨਾ ਜਿਹੜਾ ਵਜਨ ਹੈਗਾ ਨਹੀਂ ਰੱਖ ਸਕਦੇ, ਤਾਂ ਸਾਈਡ ਦੇ ਉੱਤੇ ਹਾਈਡ੍ਰੋਲਿਕਲੀ ਆਪਰੇਟ ਹੋਣ ਵਾਲੇ ਟਾਇਰ ਜਿਹੜੇ ਲਗਾਏ ਗਏ ਨੇਗੇ। ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਜਿੰਨੇ ਵੀ ਵੀਰ ਇਸ ਵੀਡੀਓ ਨੂੰ ਦੇਖ ਰਹੇ ਨੇਗੇ। ਬਹੁਤ ਸਾਰੇ ਵੀਰ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਚਲਾਉਣ ਦੀ ਇੱਛਾ ਜਿਹੜੇ ਰੱਖਦੇ ਨੇਗੇ, ਪਰ ਜਦੋਂ ਬੰਦਾ ਸੋਚਦਾ ਵੀ ਯਾਰ ਐਵੇਂ ਵੀਹ ਬਾਈ ਪੱਚੀ ਲੱਖ ਦਾ ਕੰਮ ਆਗਾ, ਵੀ ਜੇ ਚੰਗੇ ਪੱਧਰ ਉੱਤੇ ਕੰਮ ਕਰਨਾਗਾ, ਤਾਂ ਹਰ ਇੱਕ ਬੰਦੇ ਦੀ ਇੰਨੀ ਪਹੁੰਚ ਨਹੀਂ ਹੁੰਦੀ ਹੈਗੀ। ਕਿਉਂਕਿ ਪਹਿਲਾਂ ਜਦੋਂ ਸੁਪਰ ਸੀਡਰ ਚੱਲਿਆ, ਉਸ ਟਾਈਮ ਲੋਕਾਂ ਨੂੰ tractor ਜਿਹੜੇ ਬਦਲਨੇ ਪਏ, ਸੱਠ ਐਚ ਪੀ ਹਾਈ ਲੋ ਮੀਡੀਅਮ ਵਾਲੇ ਲੈਣੇ ਪਏ, ਠੀਕ ਹੈ। ਹੁਣ ਜੇ ਮੱਕੀ ਦੀ ਮਸ਼ੀਨ ਦੀ ਗੱਲ ਕਰੀਏ ਤਾਂ ਘੱਟੋ ਘੱਟ ਪਝੱਤਰ ਐਚ ਪੀ, ਨੱਬੇ ਐਚ ਪੀ, ਇੱਕ ਸੌ ਦਸ, ਅੱਗੇ ਤਾਂ ਕੋਈ ਹੱਦ ਹੀ ਹੈ ਨਹੀਂ, ਹੈ ਨਾ। ਤੇ ਸੱਠ ਐਚ ਪੀ ਦਾ tractor ਚਲਾਉਣ ਵਾਲਾ ਬੰਦਾ ਸੋਚਦਾ ਵੀ ਯਾਰ ਆਪਾਂ ਮਸ਼ੀਨ ਲਈਏ, ਸਵਾਦ ਆਊ ਥ੍ਰੀ ਰੋ ਫੋਰ ਰੋ ਇਹਨਾਂ ਦਾ, ਜੇ ਸਿੰਗਲ ਰੋ ਵਾਲੀ ਚਲਾਵਾਂਗੇ ਤਾਂ ਕੋਈ ਗੱਲਬਾਤ ਬਣਨੀ ਨਹੀਂ। ਪਰ ਅੱਜ ਜਿਹੜੀਆਂ ਮੈਂ ਮਸ਼ੀਨਾਂ ਤੁਹਾਨੂੰ ਦਿਖਾਉਣ ਲੱਗਿਆਂਗਾ, ਹੁਣ ਜਿਹੜੇ ਤਾਂ ਵੀਰਾਂ ਕੋਲੇ ਪਝੱਤਰ ਐਚ ਪੀ tractor ਹੈਗੇ ਨੇ, ਉਹਨਾਂ ਵਾਸਤੇ ਤਾਂ ਆਹ ਫੋਰ ਰੋ ਵਾਲਾ ਆਪਸ਼ਨ ਹੈਗਾ ਹੀ ਹੈਗਾ ਗਾ। ਆਪਾਂ ਕਹਿੰਦੇ ਵੀ ਇੱਕ ਦਿਨ ਦੇ ਵਿੱਚ ਕਿੰਨਾ ਮਰਜ਼ੀ ਬੰਦਾ ਕੰਮ ਖਿੱਚ ਲੇ, ਨਾਲ ਦੇ tractor ਤੇ ਲਾਤੜਨ ਵਾਲੇ ਬੰਦੇ ਵਧੀਆ ਕਾਇਮ ਚਾਹੀਦੇ ਨੇਗੇ, ਕਿੰਨਾ ਮਰਜ਼ੀ ਕੰਮ ਖਿੱਚੀ ਚੱਲੋ। ਤੇ ਦੂਜੇ ਪਾਸੇ ਆ ਮੇਰੇ ਕੋਲ tractor ਜਿਹੜਾ ਖੜਾ ਹੈਗਾ ਇਸ ਟਾਈਮ, ਇਹਦੇ ਉੱਤੇ ਦੋ ਰੋ ਵਾਲੀ ਮਸ਼ੀਨ ਆ, ਛੱਤੀ ਤੀਹ ਸਪੈਸ਼ਲ ਐਡੀਸ਼ਨ tractor ਹੈਗਾ। ਹੁਣ ਛੱਤੀ ਤੀਹ ਸਪੈਸ਼ਲ ਐਡੀਸ਼ਨ ਜਿਹੜਾ tractor ਦੀ ਆਪਾਂ ਗੱਲ ਕਰੀਏ ਵੀ ਬਹੁਤ ਮਸ਼ਹੂਰ ਇਸ ਟਾਈਮ ਪੰਜਾਬ ਦੇ ਵਿੱਚ tractor ਆ, ਬਹੁਤ ਭਰਾਵਾਂ ਕੋਲ ਇਹ tractor ਚੱਲ ਰਿਹਾ ਹੈਗਾ। ਪਰ ਇੱਥੇ ਗੱਲ ਕੀ ਹੁੰਦੀ ਹੈ ਵੀ ਇਹਦੇ ਵਾਸਤੇ ਕੋਈ ਮਸ਼ੀਨ ਫਿੱਟ ਨਹੀਂ ਬੈਠਦੀ। ਸਿੰਗਲ ਰੋ ਵਾਲੀ ਦੀ ਗੱਲ ਕਰੀਏ ਤਾਂ ਉਹ ਛੋਟੀ ਰਹਿ ਜਾਂਦੀ ਆ, ਫੋਰ ਰੋ ਵਾਲੇ ਪਾਸੇ ਨੂੰ ਜਾਈਏ ਤਾਂ ਉਹ ਵੱਡੀ ਰਹਿ ਜਾਂਦੀ ਆ। ਪਰ ਹੁਣ ਜਿਹੜੀ ਆਹ ਮਸ਼ੀਨ ਹੈਗੀ, ਮਨੂਰ ਐਗਰੋ, ਮਨੂਰ ਗਰੁੱਪ ਨੇ, ਸੰਗਰੂਰ ਵਾਲਿਆਂ ਨੇ ਇਹ ਬਣਾਈ ਹੈਗੀ ਮਸ਼ੀਨ Hindmaan multi crop chopper. ਇਹਦੇ ਨਾਲ ਆਪਾਂ ਮੱਕੀ ਦਾ ਅਚਾਰ ਪਾ ਸਕਦੇ ਹਾਂ ਜਾਂ ਕਿਸੇ ਵੀ ਤਰ੍ਹਾਂ ਦਾ ਸਾਇਲੇਜ, ਚਾਹੇ ਚਰੀ ਦਾ, ਜੋ ਵੀ ਅੱਜ ਕੱਲ੍ਹ ਟ੍ਰੈਂਡ ਚੱਲਦੇ ਆ, ਹਨਾ, ਚੰਗੀ ਨਿਊਟ੍ਰੀਸ਼ਨ ਵੈਲਿਊ ਵਾਲੇ ਜਿਹੜੇ ਚਾਰੇ ਨੇਗੇ, ਹਨਾ। ਤਾਂ ਇੱਥੇ ਆਪਾਂ ਨੂੰ ਆਪਸ਼ਨ ਦੇਤਾ ਦੋ ਰੋ ਦਾ। ਦੋ ਰੋ ਦੇ ਨਾਲ ਜਿਹੜਾ ਇਹਦਾ ਉੱਪਰਲਾ ਬੂਮ ਆ, ਜਿਹੜੀ ਆਊਟਰ ਪਾਈਪ ਕਹਿ ਦਈਏ, ਜਿਹਦੇ ਰਾਹੀਂ ਸਾਇਲੇਜ ਆਪਣਾ ਟਰਾਲੀ ਦੇ ਵਿੱਚ ਪੈਣਾ, ਤਾਂ ਇੱਥੇ ਆਪਸ਼ਨ ਉੱਪਰ ਟੋਕਰੀ ਦੀ ਵੀ ਦੇਤੀ, ਠੀਕ ਹੈ। ਇੱਕ ਜਦੋਂ ਆਪਾਂ ਸਾਈਡਾਂ ਵਾਲੇ ਗੇੜੇ ਲਾਉਣੇ ਨੇਗੇ ਤਾਂ ਆਪਾਂ ਸਾਰਾ ਜਾਣੀ ਸੌਖੇ ਢੰਗ ਨਾਲ ਕੰਮ ਧੰਦਾ ਆਪਦਾ ਕਰ ਸਕਦੇ ਹਾਂ। ਹੁਣ ਇਸ ਮਸ਼ੀਨ ਦੀ ਖਾਸੀਅਤ ਮੈਂ ਤੁਹਾਨੂੰ ਦੱਸਦਾ।
ਇਹਦੇ ਉੱਤੇ ਹਾਈਡ੍ਰੋਲਿਕ ਸਿਸਟਮ ਮਸ਼ੀਨ ਦਾ ਆਪਦਾ ਹੈਗਾ। tractor ਦੇ ਡਿਸਟ੍ਰੀਬਿਊਟਰ ਦੇ ਨਾਲ ਤੁਹਾਨੂੰ ਇਹਨੂੰ ਜੋੜਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਉਹਦੇ ਨਾਲ ਇਹਦਾ ਤੇਲ ਮਿਕਸ ਨਹੀਂ ਹੋਊਗਾ। ਤੇ ਦੂਜਾ, ਕਿਸੇ ਵੀ tractor ਸੱਠ ਐਚ ਪੀ ਐਲ ਦੇ ਨਾਲ ਤੁਸੀਂ ਇਹਨੂੰ ਚਲਾ ਸਕਦੇ ਹੋ। ਇਹਦੇ ਵਿੱਚ ਜਿਹੜਾ ਮੇਨ ਸਿਸਟਮ ਆ, ਜਿਹਨੇ ਇਹ ਚਾਰਾ ਕਹਿ ਦਈਏ ਵੀ ਚੌਪ ਕਰਨਾ ਗਾ, ਮੇਨ ਉਹਦੀ ਜਿਹੜੀ ਕੁਤਰਾਈ ਕਰਨੀ ਹੈਗੀ, ਦਾਣੇ ਕ੍ਰਸ਼ ਕਰਨੇ ਨੇਗੇ, ਉਹ ਸਿਸਟਮ ਹੈਗਾ ਫੋਰ ਰੋ ਵਾਲੀ ਮਸ਼ੀਨ ਵਾਲਾ। ਸਾਰਾ ਸਿਸਟਮ ਹਾਈਡ੍ਰੋਲਿਕ ਹੈਗਾ, ਆਪਣੇ ਆਪ ਟੋਕੇ ਤਿੱਖੇ ਹੁੰਦੇ ਨੇਗੇ, ਪੂਰੀ ਟੌਪ ਦੀ ਕੁਆਲਿਟੀ ਹੈ, ਕਿਉਂਕਿ ਪਿਛਲੇ ਸਾਲ ਇਹਨਾਂ ਮਸ਼ੀਨਾਂ ਦਾ ਜਿਹੜਾ ਆਊਟਪੁੱਟ ਆ ਉਹ ਬਹੁਤ ਵਧੀਆ ਰਹੀ। ਲਾਸਟ ਈਅਰ ਬਾਈ ਕਹੇ ਸੀ ਆਪਾਂ ਵੀਡੀਓ ਪਾਉਣੀ ਆ, ਮੈਂ ਬਾਈ ਨੂੰ ਰੋਕਤਾ, ਮੈਂ ਕਿਹਾ ਵੀ ਆਪਾਂ ਅਗਲੇ ਸਾਲ ਵੀਡੀਓ ਪਾਵਾਂਗੇ, ਐਤਕੀ ਤੁਸੀਂ ਖੁਦ ਚਲਾ ਚਲੂ ਕੇ ਟੈਸਟਿੰਗ ਕਰੋ, ਵੀ ਜਦੋਂ ਕਿਸਾਨਾਂ ਤੱਕ ਇਹ ਚੀਜ਼ ਜਾਵੇ ਤਾਂ ਉਦੋਂ ਇੱਕ ਨੰਬਰ ਦੀ ਬਣ ਕੇ ਜਾਵੇ, ਕਿਸੇ ਨੂੰ ਦਿੱਕਤ ਨਾ ਆਵੇ ਫੀਲਡ ਦੇ ਵਿੱਚ। ਤੇ ਹੁਣ ਸਭ ਤੋਂ ਵੱਡੀ ਮੇਨ ਗੱਲ ਮੈਂ ਤੁਹਾਨੂੰ ਦੱਸਾਂ, ਕਈ ਵਾਰੀ ਬੰਦੇ ਦੀ ਪਲਾਨਿੰਗ ਬਣਦੀ ਹੁੰਦੀ ਆ ਵੀ ਯਾਰ ਆਪਾਂ ਅਗਲੇ ਸਾਲ ਪੰਜਾਹ ਪਝੱਤਰ ਲੈ ਲਾਂਗੇ, ਨੌ ਸੌ ਉਣਹੱਤਰ ਲੈ ਲਾਂਗੇ। ਕੋਈ ਵੀ ਬੰਦਾ ਸੋਚਦਾ ਰਹਿੰਦਾ ਵੀ ਯਾਰ ਆਪਾਂ tractor ਵੱਡਾ ਲਵਾਂਗੇ। ਹੁਣ ਐਤਕੀ ਮਸ਼ੀਨ ਤੁਸੀਂ ਇਹ ਲੈ ਲਈ ਛੱਤੀ ਤੀਹ ਤੇ, ਅੱਠ ਸੌ ਪਚਵੰਜਾ ਤੇ, ਛੇ ਸੌ ਪੰਜ ਤੇ, ਅਰਜਨ ਤੇ, ਕਿਸੇ ਵੀ ਸੱਠ ਐਚ ਪੀ tractor ਤੇ ਤੁਸੀਂ ਚਲਾ ਲਈ। ਉਸ ਤੋਂ ਬਾਅਦ ਅਗਲੇ ਸਾਲ ਜੇ ਤੁਹਾਡਾ tractor ਬਦਲਣ ਦਾ ਮਨ ਹੈਗਾ ਤਾਂ ਤੁਸੀਂ ਚਾਰ ਰੋ ਵਾਲੀ ਮਸ਼ੀਨ ਦੇ ਵਿੱਚ ਜੇ ਇਹਨੂੰ ਕਨਵਰਟ ਕਰਨਾਗਾ ਤਾਂ ਤੁਹਾਨੂੰ ਮਸ਼ੀਨ ਚੇਂਜ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਿਹੜੀਆਂ ਜਿੰਨੇ ਵੀ ਇਹਦੇ ਵਿੱਚ ਕੰਪੋਨੈਂਟ ਮਸ਼ੀਨ 'ਚ ਦੋ ਰੋ ਵਾਲੇ ਦੇ ਵਿੱਚ ਲੱਗੇ ਹੋਏ ਨੇ, ਉਹ ਸਾਰੇ ਚਾਰ ਰੋ ਵਾਲੇ ਦੇ ਨਾਲ ਮੈਚ ਕਰਦੇ ਨੇਗੇ। ਜਿਹੜਾ ਮੇਨ ਕਟਰ ਹੈ, ਹੁਣ ਇੱਧਰ ਦੇਖ ਲਓ, ਇੱਕੋ ਜਿਹੇ ਨੇ। ਤਾਂ ਜਦੋਂ ਤੁਸੀਂ ਮਸ਼ੀਨ tractor ਤੁਸੀਂ ਬਦਲ ਲਿਆ ਤਾਂ ਤੁਹਾਨੂੰ ਮਸ਼ੀਨ ਬਦਲਣ ਦੀ ਲੋੜ ਨਹੀਂ, ਇਸੇ ਮਸ਼ੀਨ ਨੂੰ ਆਪਾਂ ਐਸ ਮਸ਼ੀਨ ਵਾਂਗੂ ਬਣਾ ਸਕਦੇ ਹਾਂ। ਬਹੁਤ ਵਧੀਆ ਜਿਹੜੀ ਆਪਸ਼ਨ ਮਨੂਰ ਗਰੁੱਪ ਨੇ ਦਿੱਤੀ ਹੈਗੀ ਆਪਾਂ ਨੂੰ, ਤਾਂ ਤੁਸੀਂ ਉਸੇ ਮਸ਼ੀਨ ਨੂੰ ਚਾਰ ਰੋ ਵਾਲੇ ਦੇ ਵਿੱਚ ਕਨਵਰਟ ਕਰ ਸਕਦੇ ਹੋਗੇ, ਤੇ ਬਾਕੀ ਜਿੰਨੀ ਅਰੇਂਜਮੈਂਟ ਹੈਗੀ ਉਹ ਪਹਿਲਾਂ ਤੋਂ ਹੀ ਫੋਰ ਰੋ ਵਾਲੀ ਇਹਦੇ ਵਿੱਚ ਲੱਗੀ ਹੋਈ ਹੈਗੀ। ਸੋ ਬਾਕੀ ਸਾਰੀ ਮਸ਼ੀਨ ਹੈਗੀ ਜਿਹੜੀ ਹਾਈਡ੍ਰੋਲਿਕ ਹੈ, ਜਿੰਨਾ ਮਟੀਰੀਅਲ ਇਹਦੇ ਵਿੱਚ ਯੂਜ਼ ਕੀਤਾ ਗਿਆ ਬਹੁਤ ਵਧੀਆ ਕੀਤਾ ਗਿਆ ਹੈਗਾ। ਤੁਸੀਂ ਵੇਖ ਸਕਦੇ ਹੋ ਸਾਰੀਆਂ ਚੀਜ਼ਾਂ ਆਟੋਮੈਟਿਕ ਨੇਗੇ। ਜੇ ਤੁਹਾਡਾ ਮਤਲਬ ਇੱਦਾਂ ਲੱਗਦਾ ਆਪਾਂ ਨੂੰ ਵੀ ਟੋਕਾ ਵਧੀਆ ਨਹੀਂ ਹੋ ਰਿਹਾ, ਆਪਾਂ ਇਹਦੇ ਜਿਹੜੇ ਮਤਲਬ ਉਹ ਤਿੱਖੇ ਕਰਨੀਆਂ ਨੇਗੀਆਂ ਛੁਰੀਆਂ ਇਹਦੀਆਂ, ਤਾਂ ਉਹ ਤੁਸੀਂ ਤਿੱਖੀਆਂ ਕਰ ਸਕਦੇ ਹੋ। ਸਾਰੀ ਮਸ਼ੀਨ ਹੈ ਜਿਹੜੀ ਬੈਲਟਾਂ 'ਤੇ ਹੈ, ਠੀਕ ਹੈ। ਗੇਅਰ ਵਗੈਰਾ ਹੋਰ ਹਰ ਇੱਕ ਚੀਜ਼ ਦੀ ਜਿਹੜੀ ਸਾਲ ਦੀ ਆਪਾਂ ਕਹਿੰਦੇ ਵੀ ਵਾਰੰਟੀ ਦਿੰਦੀ ਹੈ ਕੰਪਨੀ। ਬਾਕੀ ਫੋਰ ਰੋ ਵਾਲੀ ਮਸ਼ੀਨ ਜਿਵੇਂ ਹੁਣ ਆਪਾਂ ਕਹਿ ਦਈਏ ਵੀ ਵਜਨ ਦੇ ਵਿੱਚ ਕਾਫੀ ਹੋ ਜਾਂਦੀ ਹੈ, ਤਾਂ ਹੁਣ ਲਗਾਤਾਰ ਆਪਾਂ ਲਿਫਟ ਦੇ ਉੱਤੇ ਓਨਾ ਜਿਹੜਾ ਵਜਨ ਹੈਗਾ ਨਹੀਂ ਰੱਖ ਸਕਦੇ, ਤਾਂ ਸਾਈਡ ਦੇ ਉੱਤੇ ਹਾਈਡ੍ਰੋਲਿਕਲੀ ਓਪਰੇਟ ਹੋਣ ਵਾਲੇ ਟਾਇਰ ਜਿਹੜੇ ਲਗਾਏ ਗਏ ਨੇਗੇ, ਤਾਂ ਤੁਹਾਡੀ ਮਸ਼ੀਨ ਆ ਜਿਹੜੀ ਆਰਾਮ ਨਾਲ ਟਾਇਰਾਂ ਦੇ ਉੱਤੇ ਚੱਲੀ ਜਾਊਗੀ, ਇੱਕੋ ਜਿਹੀ ਵਾਢੀ ਹੋਣੀ ਹੈਗੀ। ਦੂਜੇ ਨੰਬਰ ਦੇ ਉੱਤੇ ਤੁਹਾਨੂੰ tractor ਨੂੰ ਕੰਟਰੋਲ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਜਦੋਂ ਟਾਇਰਾਂ ਦੇ ਉੱਤੇ ਮਸ਼ੀਨ ਨੇ ਰੁੜਨਾ ਗਾ। ਹੁਣ ਇੱਕ ਬੰਦੇ ਦਾ ਬਜਟ ਹੈਗਾ ਪੱਚੀ ਲੱਖ ਦਾ, ਉਹ ਤਾਂ ਓਬਵੀਅਸਲੀ ਅਗਲਾ ਸਿੱਧਾ ਇਸ ਪਾਸੇ ਨੂੰ ਛਾਲ ਮਾਰ ਜੂਗਾ। ਜੇ ਹੁਣ ਆਪਾਂ ਕਰੀਏ ਵੀ ਜੇ ਤੁਹਾਡਾ ਵਾਜਬ ਜਿਹਾ ਰੇਟ ਹੈਗਾ, ਆਪਾਂ ਘੱਟ ਰੇਟ ਦੇ ਵਿੱਚ ਤੁਸੀਂ ਸਾਰਾ ਕੁਝ ਸਟਾਰਟ ਕਰਨਾ ਚਾਹੁੰਦੇ ਹੋਗੇ, ਤਾਂ ਟੋਕਰੀ ਤੇ ਮਸ਼ੀਨ ਤੁਹਾਨੂੰ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣਗੀਆਂ।
tractor ਤੁਹਾਡੇ ਕੋਲੇ ਸੱਠ ਐਚ ਪੀ ਤਕਰੀਬਨ ਹਰੇਕ ਵੀਰ ਕੋਲੇ ਹੈਗਾ ਜਿਹੜਾ ਦਿਲਚਸਪੀ ਇਸ ਕੰਮ ਦੀ ਰੱਖਦਾ ਗਾ, ਤੇ ਮਨੂਰ ਗਰੁੱਪ ਤੋਂ ਤੁਸੀਂ ਇਹਦੀ ਜਿਹੜੀ ਫਿਟਿੰਗ ਆ ਪ੍ਰੋਪਰ ਕਰਵਾ ਸਕਦੇ ਹੋ। ਹੁਣ ਜਿਹੜਾ ਆਹ tractor ਹੈਗਾ, ਇਹਦੀ ਹਾਲੇ ਸੀਟ ਦੀ ਰੋਟੇਸ਼ਨ ਕਰਨੀ ਤੇ ਕਲੱਚ ਬ੍ਰੇਕ ਇਹਨਾਂ ਦੇ ਕੰਟਰੋਲ ਕਰਨ ਵਾਲਾ ਕੰਮ ਹਾਲੇ ਪੈਂਡਿੰਗ ਪਿਆ ਹੈਗਾ, ਇੱਕ ਦੋ ਦਿਨਾਂ ਦੇ ਵਿੱਚ ਇਹ ਕੰਪਲੀਟ ਹੋ ਜਾਊਗਾ। ਤੇ ਬਹੁਤ ਸਾਰੇ ਵੀਰਾਂ ਦੇ ਮੈਸੇਜ ਸੀ, ਫੋਨ ਸੀ ਜਿਹੜੇ ਆਉਂਦੇ ਸੀਗੇ ਵੀ ਯਾਰ ਕੋਈ ਇਦਾਂ ਦੀ ਚੀਜ਼ ਲੱਭੋ ਵੀ ਆਪਾਂ ਨੂੰ tractor ਨਾ ਬਦਲਣਾ ਪਵੇ, ਕਿਉਂਕਿ ਇੱਕ ਬੰਦੇ ਨੇ ਜਦੋਂ ਸ਼ੌਂਕ ਨਾਲ tractor ਲਿਆ ਹੁੰਦਾ ਤਾਂ ਸੋਚਦਾ ਵੀ ਯਾਰ ਹੁਣ ਦਸ ਬਾਰਾਂ ਸਾਲ ਆਪਾਂ ਨੂੰ ਬਦਲਣ ਦੀ ਲੋੜ ਹੈ ਨਹੀਂਗੀ। ਪਰ ਜੇ ਤੁਸੀਂ ਦੋ ਰੋ ਵਾਲੀ ਮਸ਼ੀਨ ਲੈ ਕੇ ਵਧੀਆ ਕਮਾਈ ਕਰੋਗੇ ਤਾਂ ਤੁਹਾਨੂੰ ਦੀਂਦਾ ਵੀ ਯਾਰ ਅੱਗੇ ਇਸ ਕੰਮ ਦਾ ਫਿਊਚਰ ਹੈਗਾ ਗਾ, ਤਾਂ ਉਦੋਂ ਤੁਸੀਂ tractor ਬਦਲ ਵੀ ਸਕਦੇ ਹੋ। ਤਾਂ ਹੁਣ ਤੁਹਾਡੇ ਕੋਲੇ ਦੋਨੇ ਆਪਸ਼ਨਾਂ ਮਨੂਰ ਗਰੁੱਪ ਨੇ ਦਿੱਤੀਆਂ ਨੇ। ਜੇ ਕੋਈ ਵੀਰ ਦੋ ਰੋ ਵਾਲੀ ਮਸ਼ੀਨ ਦੀ ਬੁਕਿੰਗ ਕਰਵਾਉਣਾ ਚਾਹੁੰਦਾ ਗਾ ਤਾਂ ਟਾਈਮ ਲਿਮਟਿਡ ਆ, ਕਿਉਂਕਿ ਜਿਹੜੀ ਇਦਾਂ ਦੀਆਂ ਮਸ਼ੀਨਾਂ ਨੇ ਤਕਨੀਕੀ, ਇਹਨਾਂ ਨੂੰ ਬਣਾਉਣ ਦੇ ਵਿੱਚ, ਟੈਸਟਿੰਗ ਦੇ ਵਿੱਚ ਸਮਾਂ ਲੱਗਦਾ ਗਾ। ਜੇ ਤੁਸੀਂ ਮਸ਼ੀਨ ਇਹ ਬੁੱਕ ਕਰਵਾਉਣਾ ਚਾਹੁੰਦੇ ਹੋ ਤਾਂ ਟਾਈਮ ਤੁਹਾਡੇ ਕੋਲੇ ਥੋੜ੍ਹਾ ਹੈਗਾ, ਬੁਕਿੰਗ ਕਰਵਾ ਲਓ, ਇੱਕ ਵਾਰੀ ਇੱਥੇ ਗੇੜਾ ਮਾਰ ਲਓ, ਠੀਕ ਹੈ। ਸੰਗਰੂਰ ਤੋਂ ਧੂਰੀ ਵਾਲੇ ਰੋਡ ਦੇ ਉੱਤੇ, ਸੰਗਰੂਰ ਚੋਂ ਬਾਹਰ ਨਿਕਲਣ ਸਾਰ ਹੀ ਹੈਗਾ ਜਿਹੜਾ ਪਲਾਂਟ ਆ ਕੰਪਨੀ ਦਾ, ਫੈਕਟਰੀ ਹੈਗੀ, ਤੁਹਾਨੂੰ ਲੋਕੇਸ਼ਨ ਪਾ ਦਿਆਂਗੇ ਤੇ ਇੱਥੇ ਆ ਕੇ ਤੁਸੀਂ ਆਪਦੀ ਮਸ਼ੀਨ ਬੁੱਕ ਕਰ ਸਕਦੇ ਹੋਗੇ। ਤੇ ਰੇਟ ਉਹਦੇ ਨਾਲੋਂ ਤੁਹਾਡਾ ਆਪਾਂ ਕਹਿੰਦੇ ਵੀ ਅੱਧ ਤੋਂ ਵੀ ਘੱਟ ਦੇ ਵਿੱਚ ਤੁਹਾਡਾ ਕੰਮ ਜਿਹੜਾ ਸਰ ਜਾਣਾਗਾ। ਸੋ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹਨੂੰ ਅੱਗੇ ਸਾਂਝੀ ਕਰ ਦਿਓ, ਜੇ ਕੋਈ ਵੀਰ ਕੰਮ ਸ਼ੁਰੂ ਕਰਨਾ ਚਾਹੁੰਦਾ ਗਾ ਅਗਲੇ ਤੱਕ ਇਹ ਜਾਣਕਾਰੀ ਜਿਹੜੀ ਪਹੁੰਚ ਜੂਗੀ। ਸਤਿ ਸ਼੍ਰੀ ਅਕਾਲ ਜੀ।